ਸੋਨੂ ਮੰਗਲੀ ਚੈਨਲ ਨਾਲ ਜੁੜੇ ਸਾਰੇ ਮਿੱਤਰ ਪਿਆਰਿਆਂ ਦਾ ਸਵਾਗਤ ਹੈ। ਆਪਾਂ ਖੜੇ ਹਾਂ ਸਤਲੁਜ ਦਰਿਆ ਤੇ। ਜਿਵੇਂ ਕਿਹਾ ਜਾਂਦਾ, ਭਾਂਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਇੱਕ ਜਗ੍ਹਾ ਦੇ ਉੱਪਰ ਜਾ ਕੇ ਪ੍ਰਸ਼ਾਸਨ ਸੰਭਾਲਦਾ ਸਥਿਤੀ, ਜਦੋਂ ਦੂਸਰੀ ਜਗ੍ਹਾ ਤੇ ਵਿਗੜਨੀ ਸ਼ੁਰੂ ਹੋ ਜਾਂਦੀ ਹੈ। ਅਜਿਹਾ ਹੀ ਕੁਝ ਹੋਣ ਜਾ ਰਿਹਾ ਮੱਤੇਵਾੜਾ ਜੰਗਲ ਦੇ ਬਾਹਰਲੇ ਪਾਸੇ, ਜਿੱਥੇ 2019 ਦੇ ਵਿੱਚ ਵੀ ਭਾਰੀ ਢਾਹ ਲੱਗੀ ਸੀ ਤੇ ਮੱਤੇਵਾੜਾ ਜੰਗਲ ਨੂੰ ਬਚਾਉਣ ਦੇ ਲਈ ਜਿਹੜਾ ਮੋਰਚਾ ਲੱਗਿਆ ਸੀ, ਉਹ ਵੀ ਇਸੇ ਥਾਂ ਤੇ ਲੱਗਿਆ ਸੀ। ਇਸ ਥਾਂ ਦੀ ਆਪਾਂ ਹਫ਼ਤਾ ਕੁ ਪਹਿਲਾਂ ਕਵਰੇਜ ਕਰਕੇ ਗਏ ਸੀ, ਉਦੋਂ SDM madam ਹੋਣੀ ਵੀ ਆਏ ਸੀ। ਲੇਕਿਨ ਸਾਨੂੰ ਫੋਨ ਆਏ ਕਿ ਇਸ ਜਗ੍ਹਾ ਦੇ ਉੱਪਰ ਸਥਿਤੀ ਥੋੜੀ ਚਿੰਤਾਜਨਕ ਹੁੰਦੀ ਜਾ ਰਹੀ ਹੈ, ਇੱਥੇ ਠੋਕਰਾਂ ਨੂੰ ਢਾਹ ਲੱਗ ਗਈ ਹੈ, ਇੱਕ ਜਗ੍ਹਾ ਤੇ ਕੋਈ ਠੋਕਰ ਬੈਠ ਵੀ ਗਈ ਹੈ। ਇੱਥੇ ਲੋਕ ਲੋਕਲ ਮੌਜੂਦ ਹੈ, ਕਾਫੀ ਬੰਦੇ ਜਿਹੜੇ ਆ ਇੱਥੇ ਆਪਣੇ ਵੱਲੋਂ ਦਰਖਤ ਸਿੱਟ ਰਹੇ ਆ। ਉਹਨਾਂ ਦਾ ਦੱਸਣਾ ਕਿ ਇੱਥੋਂ ਪੱਥਰ ਵੀ ਵਿੱਚ ਡਿੱਗੇ ਆ ਤੇ ਆਹ ਠੋਕਰ ਵੀ ਇੱਥੋਂ ਕਾਫੀ ਵਹਾ ਕੇ ਲੈ ਗਿਆ ਆ। ਬਾਕੀ ਜਿਹੜੇ ਸਥਾਨਕ ਲੋਕ ਇੱਥੋਂ ਸਵੇਰ ਦੇ ਜਿਹੜੇ ਸਥਿਤੀ ਦਾ ਜਾਇਜ਼ਾ ਲੈ ਰਹੇ ਆ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਪਿੰਡ ਗੜ੍ਹੀ ਫਾਜ਼ਿਲ ਤੋਂ ਨਾਨਕ ਸਿੰਘ ਮੌਜੂਦ ਨੇ, ਜੋ ਯੂਥ ਕਾਂਗਰਸ ਦੇ ਪ੍ਰਧਾਨ ਵੀ ਨੇ ਇੱਧਰੋਂ, ਤੇ ਉਹਨਾਂ ਨਾਲ ਗੱਲਬਾਤ। ਨਾਨਕ ਸਿੰਘ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹ ਰਿਹਾ, ਸਵੇਰ ਦੀ ਇੱਥੇ ਢਾਹ ਲੱਗੀ ਹੋਈ ਆ। ਸਵੇਰੇ ਰਾਤ ਦੇ ਅਸੀਂ ਇੱਥੇ ਹੀ ਹੁੰਦੇ ਆ, ਸਾਡੇ ਬੰਦੇ ਰਾਤ ਨੂੰ ਚਾਰ ਦਿਨੇ ਇੱਥੇ ਰਹਿੰਦੇ ਨੇ। ਤੇ ਆ ਜਿਹੜੇ ਦਰਖਤ ਸਿੱਟੇ ਸੀ ਇੱਥੇ, ਆ ਕਾਫੀ ਬੰਨੀ ਲੱਗੀ ਹੋਈ ਸੀਗੀ, ਪੱਥਰ ਲੱਗਿਆ ਹੋਇਆ ਸੀ, ਕੋਈ ਪ੍ਰਸ਼ਾਸਨ ਦਾ ਬੰਦਾ ਨਾਲ ਨਹੀਂ ਲੱਗਿਆ। ਜਿੰਨੇ ਸਾਡੇ ਪਿੰਡ ਦੇ ਮੁੰਡੇ ਨੌਜਵਾਨ ਸਾਰੇ ਮਾਛੀਆਂ ਦੇ, ਗੜ੍ਹੀਆਂ ਦੇ, ਸਾਰਿਆਂ ਨੇ ਹੈਲਪ ਕਰਾ ਕੇ ਆਹ ਦਰਖਤ ਤੁਸੀਂ ਦੇਖ ਸਕਦੇ ਆ ਸਿੱਟੇ ਨੇ। ਤੇ ਹੋਰ ਵੀ ਆਹ ਦੇਖੋ ਕਿੱਦਾਂ ਖਾਰ ਪੈ ਰਹੀ ਆ, ਪੱਥਰ ਸਾਰਾ, ਉਹਦਾ ਫਾਇਦਾ ਨਹੀਂ। ਕਲੋਨੀ ਵਾਲਾ ਕੰਮ ਸਾਡੇ ਨਾਲ ਨਾ ਪਲੀਜ਼ ਕਿਤੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਕੋਈ ਕਿਸੇ ਨੇ ਸਾਨੂੰ ਪੁੱਛਿਆ ਨਹੀਂ। ਮੈਡਮ ਜੀ ਆਏ ਸੀ, SDM ਸਾਹਿਬ, JE ਸਾਹਿਬ ਕਹਿੰਦੇ ਨੇ, ਕਹਿੰਦੇ ਆ ਰਹੇ ਨੇ ਬੰਦੇ ਵੀ ਕੰਮ ਕਰਨ ਵਾਲੇ, ਤੁਹਾਨੂੰ ਮਿਲ ਜਾਂਦੇ ਨੇ, ਕੋਈ ਗੱਲ ਨਹੀਂ, ਘੰਟੇ ਬਾਅਦ ਤੁਹਾਨੂੰ ਬੰਦੇ ਆਂਦੇ ਆ, ਬੋਰੇ ਭਰ ਕੇ ਵਿੱਚ ਲਾਣਗੇ। ਮੈਡਮ ਜੀ ਉਹਨਾਂ ਨੂੰ ਕਹਿ ਕੇ ਗਏ ਨੇ, ਕਿਉਂਕਿ ਇਹ ਨਾ ਕੰਮ ਹੋਵੇ ਕਿਤੇ ਵਿਹੜੇ ਆਈ ਜੰਨ ਬੰਨੋ ਕੁੜੀ ਦੇ ਕੰਨ, ਕਿਤੇ ਮੌਕੇ ਤੇ ਉਹੀ ਕੰਮ ਨਾ ਹੋਵੇ ਸਾਡੇ ਨਾਲ। ਤੁਸੀਂ ਦੇਖ ਸਕਦੇ ਆ, ਜਿੰਨੇ ਦਰਖਤ ਅਸੀਂ ਸਿੱਟੇ ਸੀ, ਉਹ ਹੜਾ ਹੜਾ ਕੇ ਦਰਿਆ ਲੈ ਆਈ ਜਾਂਦਾ ਪਾਣੀ।
ਕਿਤੇ ਨਾ ਕਿਤੇ ਸਥਾਨਕ ਲੋਕਾਂ ਦਾ ਜਿਹੜਾ ਖਦਸ਼ਾ ਆਪਾਂ ਉਹ ਵੀ ਤੁਹਾਡੇ ਨਾਲ ਜ਼ਾਹਿਰ ਕਰ ਰਹੇ ਹਾਂ। ਇੱਥੇ ਕੁਝ ਹੋਰ ਲੋਕ ਵੀ ਗੱਲ ਕਰਨਾ ਚਾਹ ਰਹੇ ਨੇ। ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹ ਰਹੇ ਹੋ?
ਭਾਜੀ, ਇੱਥੇ ਪ੍ਰਸ਼ਾਸਨ ਵੱਲੋਂ ਤਾਂ ਕੋਈ ਨਹੀਂ ਪਹੁੰਚਿਆ, ਨਾ ਹੀ ਨਹਿਰੀ ਵਿਭਾਗ ਵੱਲੋਂ। ਔਰ ਇੱਥੇ ਮੈਡਮ ਜੀ ਆਏ ਸੀ, ਪਤਾ ਨਹੀਂ SDM madam ਸੀਗੇ, ਪਤਾ ਨਹੀਂ ਕੌਣ ਸੀਗੇ। ਉਹਨਾਂ ਨੇ, ਮੁਲਾਜ਼ਮ ਨੇ ਇੱਕ ਦੋ ਫੋਟੋਆਂ ਕੀਤੀਆਂ, ਉਸ ਤੋਂ ਬਾਅਦ ਚਲੇ ਗਏ। ਉਸ ਤੋਂ ਬਾਅਦ ਆ ਜਿੰਨੇ ਵੀ 30-40 ਦਰਖਤ ਜਿਹੜੇ ਆ, ਅਸੀਂ ਖੁਦ ਟਰੈਕਟਰਾਂ ਨਾਲ ਖਿੱਚ ਕੇ, ਕੁਝ ਨੌਜਵਾਨਾਂ ਨੇ ਹੱਥਾਂ ਨਾਲ ਖਿੱਚ ਕੇ, ਤਾਰਾ ਬੰਨ੍ਹ ਕੇ ਆਪ ਹੀ ਸਾਰਾ ਜਿੰਨਾ ਵੀ ਆ, ਜਿਹੜੀ ਠੋਕਰ ਤੋਂ ਪੱਥਰ ਡਿੱਗੇ ਸੀਗੇ, ਉਹ ਆਪ ਹੀ ਸਾਰੇ ਸੈੱਟ ਕਿੰਨ ਲੈਂਦੇ ਨੇ, ਦਰਖਤ ਲਾ ਕੇ ਕੀਤੀ ਆ ਠੋਕਰ। ਫਿਲਹਾਲ ਦੀ ਘੜੀ ਇੱਥੇ ਇੱਕ ਕਿੰਨ ਲੈਂਦੇ ਨੇ ਦਰਖਤ ਵੱਢ ਕੇ ਹੋਰ ਸੱਟੇ ਜਾਣਗੇ, ਤਾਂ ਜਿੰਨਾ ਬਚਾਅ ਹੋ ਸਕੇ, ਹੋ ਸਕਦਾ ਹੈ, ਕਰ ਸਕੀਏ। ਬਾਕੀ ਨੌਜਵਾਨਾਂ ਨੂੰ ਅਪੀਲ ਹੈ, ਮੱਤੇਵਾੜੇ ਦੇ ਲਾਗੇ ਤਾਗੇ ਜਿੰਨੇ ਵੀ ਪਿੰਡ ਆ, ਜਿੱਦਾਂ ਆਪਣੇ ਨਾਲ ਦਾ ਪਿੰਡ ਹੈ ਸ਼ੇਖੇਵਾਲ, ਮਾਛੀਆਂ ਕਲਾਂ, ਮਾਛੀਆਂ ਖੁਰਦ, ਹਾਲਾਂਕਿ ਜਿੰਨੇ ਵੀ ਇੱਧਰ ਹੈਦਰਾ ਨਗਰ ਹੈ, ਗੜ੍ਹੀ ਫਾਜ਼ਿਲ, ਗੜ੍ਹੀ ਤੋਗੜ, ਸਾਰੇ ਨੌਜਵਾਨ ਨੂੰ ਬੇਨਤੀ ਹੈ ਇੱਥੇ ਪਹੁੰਚੋ, ਇੱਥੇ ਬਹੁਤ ਜ਼ਰੂਰਤ ਹੈ ਸਾਰਿਆਂ ਦੀ ਜੀ।
ਸਾਨੂੰ ਜਿੱਥੇ ਤੱਕ ਜਾਣਕਾਰੀ ਮਿਲੀ ਹੈ ਕਿ ਆਪਣੇ ਨਾਇਬ ਤਹਿਸੀਲਦਾਰ ਸਾਹਿਬ ਵੀ ਉਹ ਉੱਧਰ ਆ ਕੇ ਬੈਠੇ ਆ ਜਿੱਥੇ ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਰੱਖਿਆ ਜਾਂਦਾ ਆ, ਤੇ ਪ੍ਰਸ਼ਾਸਨ ਵੱਲੋਂ ਵੀ ਕਿਹਾ ਜਾ ਰਿਹਾ ਵੀ ਲਗਾਤਾਰ ਅਸੀਂ ਇਸ ਸਥਿਤੀ ਦੇ ਉੱਪਰ ਪੈਣੀ ਨਜ਼ਰ ਬਣਾ ਕੇ ਰੱਖੀ ਹੈ ਵੀ ਸਥਾਨਕ ਲੋਕਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਲੇਕਿਨ ਜਿਨ੍ਹਾਂ ਦੇ ਘਰ ਨੇੜੇ ਆ, ਜਿਨ੍ਹਾਂ ਦੇ ਖੇਤ ਨੇੜੇ, ਉਹਨਾਂ ਦਾ ਪੈਨਿਕ ਹੋਣਾ ਵੀ ਲਾਜ਼ਮੀ ਆ। ਤੇ ਪ੍ਰਸ਼ਾਸਨ ਨੂੰ ਅਸੀਂ ਕਹਾਂਗੇ ਇਹਨਾਂ ਲੋਕਲ ਲੋਕਾਂ ਦੇ ਨਾਲ ਵੀ ਰਾਬਤਾ ਬਣਾ ਕੇ ਰੱਖਿਆ ਜਾਵੇ, ਇਹਨਾਂ ਨੂੰ ਵੀ ਭਰੋਸੇ 'ਚ ਲਿਆ ਜਾਵੇ ਕਿ ਇਹਨਾਂ ਦੇ ਪਿੰਡਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਣ ਦਿੱਤਾ ਜਾਵੇਗਾ, ਕਿਉਂਕਿ ਇੱਥੋਂ ਲੁਧਿਆਣਾ ਵੀ ਨੇੜੇ ਆ, ਇੱਥੇ ਹੋਰ ਕਿਹੜੇ ਕਿਹੜੇ ਪਿੰਡਾਂ ਨੂੰ ਮਾਰ ਕਰ ਸਕਦਾ, ਉਹਦੇ ਬਾਰੇ ਵੀ ਆਪਾਂ ਲੋਕਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਕਿਹੜਾ ਪਿੰਡ ਹੈ ਆਪਣਾ?
ਮੱਤੇਵਾੜਾ ਤੋਂ ਆਏ ਆ ਜੀ। ਅਸੀਂ 1 ਵਜੇ ਦੇ ਇੱਥੇ ਆਏ ਹੋਏ ਆ। ਆਪੇ ਮੁੰਡੇ ਸਾਰੇ ਲਾ ਕੇ ਜ਼ੋਰ ਲੱਗੇ ਹੋਏ, ਕੋਈ ਅਫਸਰ ਅਫਸਰ ਕੋਈ ਇੱਥੇ ਨਹੀਂ ਆਇਆ ਹੈਗਾ। ਸਭ ਇੱਥੇ ਹੀ।
ਪ੍ਰਸ਼ਾਸਨ ਨੂੰ ਤੁਸੀਂ ਕੀ ਅਪੀਲ ਕਰ ਰਹੇ ਹੋ ਇਸ ਟਾਈਮ?
ਆ ਕੇ ਦੇਖਣਾ ਚਾਹੀਦਾ, ਨਾਲ ਕਰਾਉਣਾ ਚਾਹੀਦਾ। ਕੋਈ ਨਹੀਂ ਇੱਥੇ ਜਿਹੜੇ ਆ ਵਿਚਾਰੇ ਖੜੇ ਆ ਮੁੰਡੇ ਨੌਜਵਾਨ ਸਾਰੇ ਇਹੀ ਕਰ ਰਹੇ ਆ। ਕੋਈ ਨਹੀਂ, ਕੋਈ ਇੱਥੇ ਫਾਇਦਾ ਨਹੀਂ ਕਿਸੇ ਦਾ ਆਉਣ ਦਾ। ਆਏ ਆ ਖੜੇ ਆ, ਬਾਕੀ ਉਹ ਗੱਡੀਆਂ ਲੈ ਹਾਂਜੀ।
ਹਾਂਜੀ, ਕੀ ਕਰ ਰਹੇ ਜੀ ਤੁਸੀਂ?
ਮੈਂ ਕਿਹਾ ਜਿੰਨੇ ਵੀ ਅਫਸਰ ਆ ਸਾਰੇ ਆਪਣੇ ਸਾਈਡ ਤੇ ਬੈਠੇ ਕਦੇ ਕੋਈ ਆਂਦਾ ਨਹੀਂ ਇੱਥੇ ਅਫਸਰ, ਸਾਰੇ ਕੰਮ ਤਾਂ ਆਪਣੇ ਪਿੰਡ ਵਾਲੇ ਕਰ ਰਹੇ ਵਿਚਾਰੇ।
ਠੀਕ ਹੈ।
ਹਾਂਜੀ।
ਦੇਖੋ, ਅਸੀਂ ਵੀ ਜਿਹੜਾ ਵੀ ਸਾਡੀ ਕੋਈ ਵੀਡੀਓ ਨੂੰ ਦੇਖ ਰਹੇ ਆ, ਪ੍ਰਸ਼ਾਸਨ ਦੇ ਵਿੱਚੋਂ ਕੋਈ ਡੀਸੀ ਸਾਹਿਬ ਜਾਂ ਕੋਈ ਹੋਰ ਐਸਡੀਐਮ ਸਾਹਿਬ ਜੋ ਵੀ, ਉਹਨਾਂ ਨੂੰ ਬੇਨਤੀ ਹੈ ਕਿ ਵੀ ਇਹਨਾਂ ਲੋਕਾਂ ਦੀ ਜਿਹੜੀ ਮੰਗ ਹੈ ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ, ਕਿਉਂਕਿ ਇਹ ਕਿਸੇ ਦੀ ਕੋਈ ਪਰਸਨਲ, ਕਿਸੇ ਦੀ ਕੋਈ ਨਿੱਜੀ ਮੰਗ ਨਹੀਂ, ਇਹ ਸਮੁੱਚੇ ਇਲਾਕੇ ਦੀ ਮੰਗ ਹੈ। ਜੇਕਰ ਇੱਥੇ ਕੋਈ ਵੀ ਨੁਕਸਾਨ ਹੁੰਦਾ ਤਾਂ ਸਮੁੱਚੇ ਇਲਾਕੇ ਦਾ ਨੁਕਸਾਨ ਹੋਵੇਗਾ। ਇਹ ਨਾ ਹੋਵੇ ਕਿ ਆਪਾਂ ਫਿਰ ਸੱਪ ਲੰਘੇ ਤੋਂ ਬਾਅਦ ਲੀਕ ਪਿੱਟੀਏ। ਤੇ ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹ ਰਹੇ ਸੀ?
ਇਹ ਸਾਡੇ ਪਿੰਡ ਦਾ ਗੜੀ ਫਾਈਲ ਦਾ 150-200 ਕਿੱਲਾ ਜ਼ਮੀਨ ਦਾ ਸੀ, ਸਾਰਾ ਰੁੜ ਗਿਆ ਜੀ ਇੱਥੇ। ਇਹ ਸਾਹਮਣੇ ਸਾਰਾ ਸੇਖੋਵਾਲ ਦਾ ਸਾਰਾ ਜਿੰਨਾ ਵੀ ਸੀ ਗੜੀ ਫਾਈਲ ਦਾ ਸਾਰਾ ਜ਼ਮੀਨ ਸੀ, ਪਾਣੀ ਦੀ ਸੱਟ ਇੱਥੇ ਆ ਗਈ ਸਾਰੀ।
ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਲਗਾਤਾਰ ਕਿ ਵੀ ਉਹਨਾਂ ਦੀ BBMB Bhakra Beas management board ਨਾਲ ਗੱਲ ਹੋ ਰਹੀ ਹੈ ਕਿ ਪਾਣੀ ਪਿੱਛੋਂ ਬਹੁਤ ਘੱਟ ਛੱਡਿਆ ਜਾ ਰਿਹਾ, ਓਨਾ ਕੁ ਹੀ ਛੱਡਿਆ ਜਾ ਰਿਹਾ ਜਿੰਨਾ ਕਿ ਸਤਲੁਜ ਦਰਿਆ ਸੰਭਾਲ ਲਵੇ। ਇਸ ਲਈ ਉਹਨਾਂ ਦਾ ਤਾਂ ਇਹੀ ਕਹਿਣਾ ਵੀ ਪੈਨਿਕ ਹੋਣ ਦੀ ਲੋੜ ਨਹੀਂ, ਪਰ ਜਿਵੇਂ ਆਪਾਂ ਪਿੱਛੇ ਦੇਖ ਸਕਦੇ ਹਾਂ ਵੀ ਪਾਣੀ ਇੱਥੋਂ ਘੁੰਮ ਘੁੰਮ ਕੇ ਆ ਰਿਹਾ ਆ, ਕਿਉਂਕਿ ਜਿਹੜੇ ਲੋਕਾਂ ਨੇ ਇਹ ਚੀਜ਼ਾਂ ਪਹਿਲਾਂ ਦੇਖੀਆਂ, ਹੱਡੀਂ ਹੰਢਾਈਆਂ ਹੋਈਆਂ, ਆਪਣੇ ਡੰਗਰ ਪਸ਼ੂ ਚੱਕ ਕੇ ਇੱਥੋਂ ਗਏ ਆ 88 ਦੇ ਵਿੱਚ, ਆਪਣੇ ਬਜ਼ੁਰਗਾਂ ਤੋਂ ਇਹਨਾਂ ਹੜ੍ਹ ਦੀਆਂ ਖਬਰਾਂ ਸੁਣੀਆਂ ਹੋਈਆਂ, ਕਹਾਣੀਆਂ ਸੁਣੀਆਂ ਹੋਈਆਂ, ਸੁਣ ਸੁਣ ਕੇ ਵੱਡੇ ਆ, ਕਿਤੇ ਨਾ ਕਿਤੇ ਉਹਨਾਂ ਦਾ ਚਿੰਤਤ ਹੋਣਾ ਜਾਇਜ਼ ਹੈ। ਹਾਂਜੀ ਵੀਰ ਜੀ, ਤੁਸੀਂ ਆਪਣੀ ਗੱਲ ਅੱਗੇ ਕੰਟੀਨਿਊ ਕਰੋ।
ਮਤਲਬ ਕਹਿਣ ਦਾ ਭਾਵ ਹੈ ਇੱਥੇ ਕੋਈ ਮੁਲਾਜ਼ਮ ਨੂੰ ਪਹੁੰਚਣਾ ਚਾਹੀਦਾ ਇੱਥੇ, ਵੱਧ ਤੋਂ ਵੱਧ ਮੁਲਾਜ਼ਮ ਆਉਣ ਦੇਖਣ ਆ ਕੇ, ਤੇ ਡੀਸੀ ਸਾਹਿਬ ਵੀ ਆ ਰਹੇ ਨੇ, ਅੱਧੇ ਘੰਟੇ ਪੌਣੇ ਪਹੁੰਚ ਰਹੇ ਨੇ ਇੱਥੇ ਜੀ।
ਰਾਣੇ ਭਾਜੀ, ਹੈ ਹੋਈਏ ਅੱਗੇ।
ਠੀਕ ਹੈ ਜੀ, ਕੋਈ ਨਹੀਂ, ਜੇ ਅਫਸਰ ਆ ਰਹੇ ਤਾਂ ਜ਼ਰੂਰ ਉਹ ਵੀ ਜਿਵੇਂ ਕਿਹਾ ਜਾ ਰਿਹਾ, ਤੇ ਇੱਥੇ ਪਿੱਛੇ ਪ੍ਰਸ਼ਾਸਨ ਵਾਲੇ ਹੋਰ ਵੀ ਬੈਠੇ, ਉੱਥੋਂ ਦੇ ਸਰਪੰਚ ਸਾਹਿਬ ਵੀ ਬੈਠੇ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਨਾਲ ਵੀ ਕਿਸੇ ਦੀ ਗੱਲਬਾਤ ਹੋਈ ਹੈ ਕਿ ਨਹੀਂ। ਹਾਂਜੀ ਵੀਰ ਜੀ।
ਜਿੰਨੇ ਵੀ ਭਾਜੀ ਅਫਸਰ ਉਫਸਰ ਆਉਂਦੇ ਆ, ਆਪਣੀਆਂ ਫੋਟੋਆਂ ਕਰਾ ਕੇ ਸਾਈਡ ਤੇ ਕੋਈ ਚੱਲ ਜਾਂਦੇ ਜੀ, ਉਹਨਾਂ ਨੂੰ ਕੋਈ ਫਰਕ ਨਹੀਂ ਹੈਗਾ। ਜੇ ਆਪਣੇ ਪਿੰਡ ਵਾਲਿਆਂ ਦਾ ਬਚਾਅ ਕਰਨਾ ਫਿਰ ਆਪਾਂ ਨੂੰ ਫਾਇਦਾ ਕੀ ਆ?
ਇੱਥੋਂ ਘੱਟੋ ਘੱਟ ਨਹੀਂ 10 ਤੋਂ 12 ਜਾਲ।
ਜੇ ਆਪਾਂ ਬੰਨ ਰੋਕਣਾ ਫਿਰ ਅਫਸਰਾਂ ਦਾ ਤਾਂ ਕੋਈ ਫਾਇਦਾ ਨਹੀਂ ਆਪਾਂ ਨੂੰ।
ਬਿਲਕੁਲ ਜੀ, ਤੁਹਾਡੀ ਗੱਲ ਵੀ ਬਿਲਕੁਲ ਜਾਇਜ਼ ਆ। ਅਸੀਂ ਅਫਸਰ ਸਾਹਿਬਾਨ ਨੂੰ ਵੀ ਅਪੀਲ ਕਰਾਂਗੇ,
ਜਿਹੜੇ ਆਂਦੇ ਆ ਉਹ ਸਾਈਡ ਤੇ ਖੜੇ ਆਪਣੇ ਅਫਸਰ, ਕੋਈ ਨਹੀਂ
ਉਹ ਜੱਗੀ ਬੋਲਦਾ
ਜਿਹੜੇ ਸੀਨੀਅਰ ਅਧਿਕਾਰੀ ਆ ਉਹਨਾਂ ਨੂੰ ਵੀ ਬੇਨਤੀ ਕਰਾਂ ਵੀ ਇਹਨਾਂ ਲੋਕਲ ਲੋਕਾਂ ਦੀ ਜਿਹੜੀ ਮੰਗ ਆ ਉਹਦੇ ਉੱਪਰ ਜ਼ਰੂਰ ਧਿਆਨ ਦਿੱਤਾ ਜਾਵੇ ਤੇ ਪਹਿਲ ਦੇ ਆਧਾਰ ਤੇ ਇੱਧਰ ਵੀ।
ਆਂਦਾ।
ਠੀਕ ਆ, ਸਸਰਾਲੀ ਕਲੋਨੀ ਵੀ ਸਥਿਤੀ ਕਾਫੀ ਚਿੰਤਾਜਨਕ ਆ, ਉੱਥੇ ਵੀ ਤੁਹਾਡਾ ਧਿਆਨ ਦੇਣਾ ਬਣਦਾ ਆ, ਲੇਕਿਨ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਧਰਲੇ ਪਿੰਡਾਂ ਦਾ ਵੀ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ। ਇਹ ਨਾ ਹੋਵੇ ਵੀ ਆਪਾਂ ਇੱਕ ਥਾਂ ਤੋਂ ਬਚਾਉਂਦੇ ਹੋਏ ਦੂਸਰੀ ਥਾਂ ਨੁਕਸਾਨ ਕਰ ਬੈਠੀਏ।
ਬਾਕੀ ਇਹਦਾ ਇਹ ਕਹਿੰਦੇ ਪਿੰਡ ਵਾਲੇ ਸਾਰੇ ਜਿੰਨੇ ਵੀ ਨੇੜੇ ਪਿੰਡ ਵਾਲੇ ਹੈਗੇ ਆ ਜੀ, ਆਪਣਾ ਰਲ ਮਿਲ ਕੇ ਆਪਾਂ ਨੂੰ ਆਪਣਾ ਆਪ ਆਪ ਕਰਨਾ ਪੈਣਾ ਜੀ।
ਲੈ ਆਓ, ਚੱਕ ਲਿਆਓ।
ਚਲੋ ਆਪਣੇ ਵੀ, ਕਿਉਂਕਿ ਪ੍ਰਸ਼ਾਸਨ ਦੇ ਵੀ ਚਾਰ ਹੱਥ ਨਹੀਂ, ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਚੱਲਣਾ ਚਾਹੀਦਾ ਆ। ਤੇ ਜਿੰਨੇ ਵੀ ਹੋਰ ਵੀ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਵੀ ਅਪੀਲ ਕਰਦੇ ਆ, ਜਿਹੜੇ ਸਸਰਾਲੀ ਕਲੋਨੀ ਨਹੀਂ ਗਏ, ਉਹ ਆਪਣੇ ਘਰਾਂ ਦੇ ਵਿੱਚ ਬੈਠੇ ਆ। ਅੱਜ ਐਤਵਾਰ ਦੀ ਛੁੱਟੀ ਹੈ, ਕਿ ਤੁਹਾਨੂੰ ਸਪੈਸ਼ਲ ਦਿਹਾੜੀ ਤੋੜਨ ਦੀ ਲੋੜ ਨਹੀਂ, ਤੇ ਟਾਈਮ ਤੋਂ ਟਾਈਮ ਕੱਢਦੇ ਹੋ ਜ਼ਰੂਰ ਇੱਥੇ ਆਓ। ਇਹ ਨਾ ਹੋਵੇ ਵੀ ਬੇਲਾ ਬਿਹਾਨ ਦੇ ਪਿੱਛੋਂ ਬਾਅਦ ਦੇ ਵਿੱਚ ਆਪਾਂ ਪਛਤਾਈਏ।
ਸਰ, ਪਹਿਲਾਂ ਤਾਂ ਤੁਹਾਡਾ ਨਾਮ ਜ਼ਰੂਰ ਦੱਸੋ।
SDO Arush Mehta.
ਅੱਛਾ ਜੀ, ਤਾਂ ਤੁਸੀਂ ਮੌਕੇ ਤੇ ਇੱਥੇ ਪਹੁੰਚੇ, ਅੱਜ ਮੌਕਾ ਦੇਖਿਆ, ਪਹਿਲਾਂ ਤਾਂ ਜਾਣਕਾਰੀ ਜ਼ਰੂਰ ਦਿਓ ਵੀ ਜਿਹੜਾ ਇਸ ਦੀ ਸਥਿਤੀ ਹੈ ਕਿਵੇਂ ਦੀ ਹੈ ਇਸ ਫਿਲਹਾਲ?
ਸਥਿਤੀ ਥੋੜੀ ਜਿਹੀ ਆਊਟ ਆਫ ਕੰਟਰੋਲ ਹੋਣ ਲੱਗੀ ਸੀ, ਪਰ ਆਪਾਂ ਕਿੱਲਾ ਬੁਸ਼ਿੰਗ ਕਰਕੇ ਸਥਿਤੀ ਨੂੰ ਤਾਂ ਆਪਣੇ ਕੰਟਰੋਲ ਦੇ ਵਿੱਚ ਲਿਆਂਦਾ ਪਰ ਆਪਾਂ 1 ਵੀ ਪਰਸੈਂਟ ਦਾ ਰਿਸਕ ਨਾ ਲੈਂਦੇ ਹੋਏ ਹੁਣੀ ਮੈਂ ਤੁਰੰਤ ਪ੍ਰਭਾਵ ਦੇ ਨਾਲ ਇੱਥੇ ਆਪਾਂ ਟਿਪਿੰਗ ਦਾ ਕੰਮ ਸਟਾਰਟ ਕਰਕੇ ਤੇ ਉਰੇ ਮੈਂ ਕਰੇਟ ਲਵਾਉਣ ਲੱਗਿਆ।
ਜੀ। ਜੀ, ਤਾਂ ਇਹ ਵੀ ਦੱਸ ਦਿਓ ਤਾਂ ਕਿਹੜੀ ਕਿਹੜੀ ਲੋਕਾਂ ਦੀ ਵੀ ਜ਼ਰੂਰਤ ਪੈ ਸਕਦੀ ਇੱਥੇ ਜਾਂ ਨੌਜਵਾਨਾਂ ਦੀ ਵੀ, ਜਾਂ ਆਪਣੇ ਵੱਲੋਂ ਕਿਹੜਾ ਪ੍ਰਸ਼ਾਸਨ ਕੀ ਸਹਿਯੋਗ ਦੇ ਰਿਹਾ?
ਪ੍ਰਸ਼ਾਸਨ ਵੱਲੋਂ ਠੇਕੇਦਾਰ ਲਾ ਦਿੱਤਾ ਗਿਆ ਤੇ ਅਸੀਂ ਆਪਣਾ ਕੰਮ ਹੁਣੀ ਸਟਾਰਟ ਕਰਨ ਲੱਗੇ ਹਾਂ।
ਜੀ।
ਬਾਕੀ ਜੇ ਨੌਜਵਾਨਾਂ ਦੀ ਜਾਂ ਬਾਹਰੋਂ ਕਿਸੇ ਸੰਗਤ ਦੀ ਜ਼ਰੂਰਤ ਪਈ ਤਾਂ ਮੈਂ ਉਰੇ ਗੁਰਦੁਆਰੇ ਦੇ ਵਿੱਚ ਅਨਾਉਂਸਮੈਂਟ ਕਰਵਾ ਦੂੰਗਾ ਤੇ ਮੌਕੇ ਦੇ ਸਰਪੰਚ ਨੂੰ ਦੱਸ ਦੱਸ ਕੇ ਉਹਨਾਂ ਤੋਂ ਹੈਲਪ ਲੈ ਲਾਂਗੇ।
ਤੇ ਪਾਣੀ ਨੂੰ ਰੋਕਣ ਲਈ ਹੁਣ ਕੀ ਲਗਾਇਆ ਜਾਵੇਗਾ ਜੀ ਪਹਿਲਾਂ ਫਿਲਹਾਲ?
ਇੱਥੇ ਆਪਾਂ ਟਿਪਿੰਗ ਕਰਨ ਲੱਗੇ ਆ, ਟਿਪਿੰਗ ਕਰਕੇ ਇਹਦਾ ਬੇਸ ਤਿਆਰ ਕਰਾਂਗੇ ਤੇ ਐਗਜ਼ਿਸਟਿੰਗ ਜਿਹੜਾ ਸਪਰ ਆ ਉਹਦੇ ਨਾਲ ਇਹਨੂੰ ਜੋੜ ਦਾਂਗੇ।
ਜੀ, ਤਾਂ ਜਿਹੜੇ ਲੋਕਾਂ ਦੇ ਵਿੱਚ ਪੈਨਿਕ ਕ੍ਰੀਏਟ ਹੁੰਦੇ ਆ, ਲੋਕ ਘਬਰਾ ਜਾਂਦੇ, ਡਰ ਜਾਂਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ ਨਹੀਂ, ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਸਥਿਤੀ ਤਾਂ ਆਪਾਂ ਕਿੱਲਾ ਬੁਸ਼ਿੰਗ ਨਾਲ ਹੀ ਕੰਟਰੋਲ ਕਰ ਲਈ ਸੀ, ਪਰ ਐ ਵੀ ਆਪਾਂ ਹੁਣ ਇੱਥੇ ਰਿਸਕ ਨਾ ਲਈਏ ਕਿਉਂਕਿ ਇੱਥੇ ਬਰਮ ਆਪਣੇ ਕੋਲ ਬਹੁਤ ਹੈ ਹੀ ਨਾ ਮਾਤਰ ਹੀ ਹੈ, ਤਾਂ ਆਪਾਂ ਇਸ ਚੀਜ਼ ਦੇ ਰਿਸਕ ਨੂੰ ਅਵੋਇਡ ਕਰਦੇ ਹੋਏ ਆਪਾਂ ਇਹਨੂੰ ਕੰਪਲੀਟ ਕਰ ਹੀ ਦੇਣੇ।
ਜੀ, ਧੰਨਵਾਦ ਜੀ।
Thank you.